ਗੁਰੂ ਪਿਆਰਿਓ, ਅੱਜ ਆਪਾਂ ਗੱਲ ਕਰਦੇ ਹਾਂ ਚੜ੍ਹਦੀ ਕਲਾ ਦੀ। ਚੜ੍ਹਦੀ ਕਲਾ ਕੀ ਹੈ? ਚੜ੍ਹਦੀ ਕਲਾ ਹੈ ਸਾਡੇ ਅੰਦਰ ਦਾ ਆਨੰਦ, ਸਾਡੀ ਆਤਮਾ ਦੀ ਖੁਸ਼ੀ, ਸਾਡਾ ਖੇੜਾ, ਇਹਨੂੰ ਕਹਿੰਦੇ ਆ ਚੜ੍ਹਦੀ ਕਲਾ। ਚੜ੍ਹਦੀ ਕਲਾ ਦੇ ਵਿੱਚ ਅਸੀਂ ਰਹਿਣਾ ਕਿਵੇਂ ਹੈ? ਅਸੀਂ ਹਮੇਸ਼ਾ ਹੀ ਪੋਜ਼ੀਟਿਵ ਰਹਿਣਾ ਹੈ, ਪੋਜ਼ੀਟਿਵ ਹੀ ਅਸੀਂ ਦੇਖਣਾ ਹੈ, ਪੋਜ਼ੀਟਿਵ ਸੁਣਨਾ ਹੈ, ਪੋਜ਼ੀਟਿਵ ਹੀ ਅਸੀਂ ਗੱਲਾਂ ਕਰਨੀਆਂ ਹਨ। ਉਹੋ ਜਿਹੇ ਮਨੁੱਖਾਂ ਦੀ ਅਸੀਂ ਸੰਗਤ ਕਰਨੀ ਆ ਜਿਹੜੇ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਉਤਰਾਅ ਚੜ੍ਹਾਅ ਆ ਜਾਣ, ਉਹ ਕਦੇ ਢਹਿੰਦੀ ਕਲਾ ਦੇ ਵਿੱਚ ਨਹੀਂ ਜਾਂਦੇ। ਸਾਨੂੰ ਵੀ ਜਿਹੜੇ ਦੁੱਖ ਸੁੱਖ ਇਹ ਪਰਮਾਤਮਾ ਨੇ ਦਿੱਤੇ ਹੈ, ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਆਉਣੇ ਨੇ, ਇਹ ਇੱਕ ਜ਼ਿੰਦਗੀ ਦਾ ਪਹਿਲੂ ਹੈ। ਜੇ ਸਾਡੀ ਜ਼ਿੰਦਗੀ ਵਿੱਚ ਦੁੱਖ ਆ ਜਾਵੇ ਤਾਂ ਅਸੀਂ ਦੁੱਖ ਨੂੰ ਮਹਿਸੂਸ ਨਹੀਂ ਕਰਨਾ, ਦੁੱਖ ਨੂੰ ਆਨੰਦ ਦੇ ਵਿੱਚ ਲੈ ਲੈਣਾ ਹੈ। ਕਿਉਂਕਿ ਸਾਡਾ ਜਿਹੜਾ ਇਤਿਹਾਸ ਹੈ, ਸਿੱਖ ਇਤਿਹਾਸ, ਇਹ ਬਣਿਆ ਹੀ ਚੜ੍ਹਦੀ ਕਲਾ ਦੇ ਵਿੱਚ ਹੈ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਸਰਬੰਸ ਵਾਰ ਦਿੱਤਾ, ਚਾਰ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ, ਸਭ ਕੁਝ ਵਾਰ ਦਿੱਤਾ, ਫਿਰ ਵੀ ਮਾਛੀਵਾੜਾ ਦੇ ਜੰਗਲੇ ਜੰਗਲ ਦੇ ਵਿੱਚ ਆ ਕੇ ਕੀ ਕਿਹਾ ਸੀ? ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਚੜ੍ਹਦੀ ਕਲਾ ਦੇ ਵਿੱਚ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉਸੇ ਤਰ੍ਹਾਂ ਸਾਡੇ ਕਿੰਨੇ ਤੱਕ ਸਾਡੇ ਜਿਹੜੇ ਸ਼ਹੀਦ ਹੋਏ ਨੇ, ਭਾਈ ਮਤੀ ਦਾਸ ਜੀ, ਆਰਾ ਚੱਲ ਰਿਹਾ ਹੈ, ਚੜ੍ਹਦੀ ਕਲਾ ਦੇ ਵਿੱਚ ਹੈ। ਭਾਈ ਤਾਰੂ ਸਿੰਘ ਜੀ ਖੋਪੜ ਲਹਿ ਗਿਆ, ਪਰ ਚੜ੍ਹਦੀ ਕਲਾ ਦੇ ਵਿੱਚ ਹੈ। ਭਾਈ ਮਨੀ ਸਿੰਘ ਜੀ ਬੰਦ ਬੰਦ ਕਟਵਾ ਦਿੱਤੇ, ਚੜ੍ਹਦੀ ਕਲਾ ਦੇ ਵਿੱਚ ਹੈ, ਆਨੰਦ ਦੇ ਵਿੱਚ ਹੈ। ਅਸੀਂ ਵੀ ਆਪਣੇ ਇਤਿਹਾਸ ਨੂੰ ਦੇਖਣਾ ਹੈ, ਆਪਣੇ ਇਤਿਹਾਸ ਵੱਲ ਝਾਤੀ ਮਾਰਨੀ ਹੈ ਵੀ ਸਾਡੇ ਜਿਹੜੇ ਪੂਰਵੇ ਨੇ, ਜਿਨ੍ਹਾਂ ਨੇ ਸਿੱਖੀ ਦੀ ਖਾਤਰ ਪੂਰਾ ਸਰਬੰਸ ਵਾਰ ਦਿੱਤਾ, ਪਰ ਚੜ੍ਹਦੀ ਕਲਾ ਦੇ ਵਿੱਚੋਂ ਨਹੀਂ ਗਏ, ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹੇ ਹੈ। ਹੁਣ ਸਾਡੀ ਜ਼ਿੰਦਗੀ ਦੇ ਵਿੱਚ ਥੋੜ੍ਹਾ ਜਿਹਾ ਦੁੱਖ ਆ ਜਾਵੇ, ਸਾਡੇ ਘਰੋਂ ਪੈਸਾ ਚਲਾ ਜਾਵੇ, ਗਰੀਬੀ ਆ ਜਾਵੇ, ਅਤੇ ਅਸੀਂ ਕਿੰਨੇ ਪਰੇਸ਼ਾਨ ਹੋ ਜਾਂਦੇ ਹਾਂ, ਆਪਸ ਵਿੱਚ ਲੜਾਈ ਝਗੜਾ ਸ਼ੁਰੂ ਕਰ ਦਿੰਦੇ ਹਾਂ। ਕਈ ਤਾਂ ਐਸੇ ਮਨੁੱਖ ਨੇ, ਜ਼ਿੰਦਗੀ ਵਿੱਚ ਥੋੜ੍ਹਾ ਜਿਹਾ ਕੋਈ ਨੁਕਸਾਨ ਆ ਜਾਵੇ ਨਾ, ਥੋੜ੍ਹਾ ਜਿਹਾ ਨੁਕਸਾਨ ਹੋ ਜਾਵੇ, ਤਾਂ ਉਹ ਆਤਮ ਹੱਤਿਆ ਕਰਨ ਤੱਕ ਚਲੇ ਜਾਂਦੇ ਨੇ, ਆਤਮ ਹੱਤਿਆ। ਹੁਣ ਦੇਖੋ, ਸਭ ਤੋਂ ਸਾਡੀ ਲਾਸਟ ਸਟੇਜ ਹੁੰਦੀ ਮੌਤ, ਪਰ ਸਾਡੇ ਸਿੰਘਾਂ ਨੇ ਮੌਤ ਨੂੰ ਵੀ ਨਕਾਰਿਆ ਹੈ, ਮੌਤ ਦੇ ਸਮੇਂ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ ਨੇ। ਹੁਣ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲੱਥੀ ਨਾ, ਅਤੇ ਭਾਈ ਤਾਰੂ ਸਿੰਘ ਜੀ ਬਾਈ ਦਿਨ ਜਿਉਂਦੇ ਰਹੇ ਨੇ, ਬਾਈ ਦਿਨ ਚੜ੍ਹਦੀ ਕਲਾ ਦੇ ਵਿੱਚ ਰਹੇ ਨੇ। ਹੁਣ ਕਿਸੇ ਦੀ ਖੋਪੜੀ ਲੱਥ ਜਾਵੇ ਅਤੇ ਉਹ ਚੜ੍ਹਦੀ ਕਲਾ ਵਿੱਚ ਰਹਿ ਸਕਦਾ?
ਅਸੀਂ ਉਹਨਾਂ ਦੀ ਜੀਵਨ ਤੋਂ ਸੇਧ ਲੈਣੀ ਹੈ। ਅਸੀਂ ਆਪਣੇ ਇਤਿਹਾਸ ਵੱਲ ਝਾਤੀ ਮਾਰੀਏ ਵੀ ਸਾਡਾ ਇਤਿਹਾਸ ਕਿੰਨਾ ਡੂੰਘਾ ਹੈ। ਸਾਡੀ ਜਿਹੜੀ ਸਿੱਖੀ ਹੈ, ਇਹ ਸ਼ੁਰੂ ਹੀ ਚੜ੍ਹਦੀ ਕਲਾ ਤੋਂ ਹੋਈ ਹੈ। ਹੁਣ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ 'ਤੇ ਬੈਠੇ ਨੇ, ਉੱਪਰੋਂ ਦੀ ਸਿਰ ਉੱਪਰ ਰੇਤ ਪੈ ਰਹੀ ਗਰਮ, ਥੱਲੇ ਅੱਗ ਮੱਚ ਰਹੀ ਹੈ, ਪਰ ਚੜ੍ਹਦੀ ਕਲਾ ਦੇ ਵਿੱਚ, ਆਨੰਦ ਦੇ ਵਿੱਚ ਹੈ, ਆਨੰਦ ਨਹੀਂ ਡੁੱਲਿਆ। ਕਿਉਂਕਿ ਸਾਡੇ ਸਿੱਖ ਇਤਿਹਾਸ ਦੇ ਵਿੱਚ ਜੇ ਖੁਸ਼ੀ ਹੈ ਤਾਂ ਵੀ ਆਨੰਦ ਆਨੰਦ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ, ਪ੍ਰਸ਼ਾਦ ਬਣਦਾ ਹੈ। ਜੇ ਕਿਸੇ ਦੀ ਮੌਤ ਹੋ ਗਈ, ਕੋਈ ਚੜ੍ਹਾਈ ਕਰ ਗਿਆ, ਤਾਂ ਵੀ ਆਨੰਦ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ, ਆਨੰਦ ਦੇ ਵਿੱਚ ਹੈ। ਹਮੇਸ਼ਾ ਹੀ ਪਰਮਾਤਮਾ ਦੇ ਭਾਣੇ ਨੂੰ ਅਸੀਂ ਮੰਨਣਾ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਨੇ, ਜੋਰ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਕਹਿੰਦੇ ਉਹ ਗੁਰਮੁਖ, ਉਹ ਸਿੱਖ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ। ਜੇ ਉਹਦੀ ਜ਼ਿੰਦਗੀ ਵਿੱਚ ਦੁੱਖ ਆਵੇ, ਦੁੱਖ ਨੂੰ ਦੁੱਖ ਨਹੀਂ ਮੰਨਦਾ। ਜੇ ਕਿਸੇ ਨੇ ਉਹਦੀ ਸਿਫਤ ਸਲਾਹ ਕਰ ਦਿੱਤੀ, ਉਸਤਤ ਕਰ ਦਿੱਤੀ, ਤਾਂ ਵੀ ਉਹਨੂੰ ਕੋਈ ਪਰਵਾਹ ਨਹੀਂ। ਉਹ ਕਹਿੰਦੇ ਲੋਹੇ ਨੂੰ ਵੀ, ਸੋਨੇ ਨੂੰ ਵੀ ਲੋਹੇ ਦੇ ਬਰਾਬਰ ਮੰਨਦਾ ਹੈ। ਇਸ ਤਰ੍ਹਾਂ ਪਿਆਰਿਓ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ, ਆਪਣੇ ਆਪ ਨੂੰ ਹਮੇਸ਼ਾ ਹੀ ਪੋਜ਼ੀਟਿਵ ਰੱਖਣਾ ਹੈ। ਦੁੱਖ ਸੁੱਖ ਥੋੜ੍ਹੇ ਬਹੁਤੇ ਆਉਂਦੇ ਰਹਿੰਦੇ ਨੇ, ਇਹਨਾਂ 'ਤੇ ਘਬਰਾਉਣਾ ਨਹੀਂ, ਇਹ ਚਲੇ ਜਾਂਦੇ ਨੇ, ਕਿਉਂਕਿ ਸਮਾਂ ਜਿਹੜਾ ਇਹ ਖੜ੍ਹਦਾ ਨਹੀਂ। ਦੁੱਖ ਵੀ ਆ ਗਿਆ ਅਤੇ ਤਾਂ ਵੀ ਸਮਾਂ ਨਿਕਲਣਾ ਹੀ ਹੈ। ਅਤੇ ਜੇ ਸਾਡੀ ਜ਼ਿੰਦਗੀ ਵਿੱਚ ਕੋਈ ਐਸੀ ਘਟਨਾ ਵਾਪਰ ਗਈ ਜੋ ਸਾਡੇ ਤੋਂ ਅਣਹੋਣੀ ਹੋ ਜਾਂਦੀ ਕਈ ਵਾਰੀ, ਅਣਹੋਣੀ ਮਾਰੇ, ਅਣਹੋਣੀ ਕੀ ਹੈ, ਸਾਰਿਆਂ ਨਾਲ ਹੀ ਹੋਈ ਹੈ, ਮੌਤ ਹੀ ਹੈ ਇੱਕ, ਮੌਤ ਸਾਰਿਆਂ ਦੀ ਆਉਣੀ ਹੈ। ਇਸ ਕਰਕੇ ਅਸੀਂ ਢਹਿੰਦੀ ਕਲਾ ਵਿੱਚ ਨਹੀਂ ਜਾਣਾ। ਇੱਕ ਕੋਈ ਰਾਜਾ ਸੀ, ਰਾਜਾ ਬੜਾ ਨੈਗੇਟਿਵ ਸੀਗਾ ਅਤੇ ਉਹਦਾ ਇੱਕ ਵਜ਼ੀਰ ਸੀ, ਉਹ ਪੋਜ਼ੀਟਿਵ ਸੀ। ਉਹਦਾ ਕੰਮ ਸੀ ਹਮੇਸ਼ਾ ਹੀ ਬਹੁਤ ਚੰਗਾ ਕਹਿਣਾ, ਬਹੁਤ ਚੰਗਾ ਹੋ ਗਿਆ। ਥੋੜ੍ਹੇ ਬਹੁਤੇ ਕੰਮ ਨੂੰ, ਜੇ ਮਾੜਾ ਕੰਮ ਹੋ ਗਿਆ, ਉਹਨੇ ਕਹਿਣਾ ਬਹੁਤ ਵਧੀਆ, ਬਹੁਤ ਵਧੀਆ ਹੋਇਆ। ਜਦੋਂ ਵੀ ਕੋਈ ਨੁਕਸਾਨ ਹੋ ਜਾਣਾ, ਉਹਨੇ ਕਹਿਣਾ ਬਹੁਤ ਵਧੀਆ ਹੋਇਆ। ਰਾਜਾ ਬੜਾ ਪਰੇਸ਼ਾਨ ਸੀ ਉਹ ਤੋਂ, ਕਹਿੰਦਾ ਵੀ ਜੇ ਨੁਕਸਾਨ ਹੋ ਜਾਂਦਾ ਤਾਂ ਵੀ ਕਹਿੰਦਾ ਬਹੁਤ ਵਧੀਆ, ਜੇ ਫਾਇਦਾ ਹੋ ਗਿਆ ਤਾਂ ਵੀ ਬਹੁਤ ਵਧੀਆ, ਕਿੱਦਾਂ ਦਾ ਬੰਦਾ। ਹੁਣ ਇੱਕ ਦਿਨ ਕੀ ਹੋਇਆ ਨਾ, ਰਾਜਾ ਨਾ ਆਪਣੀ ਤਲਵਾਰ ਨੂੰ ਸਾਫ਼ ਕਰ ਰਿਹਾ ਸੀ ਅਤੇ ਤਲਵਾਰ ਦੇ ਨਾਲ ਕਿਤੇ ਉਹਦਾ ਅੰਗੂਠਾ ਕੱਟਿਆ ਗਿਆ। ਅਤੇ ਜਦੋਂ ਵਜ਼ੀਰ ਨੂੰ ਪਤਾ ਲੱਗਿਆ ਵੀ ਰਾਜੇ ਦਾ ਅੰਗੂਠਾ ਕੱਟਿਆ ਗਿਆ, ਉਹ ਰਾਜੇ ਕੋਲ ਗਿਆ, ਕਹਿੰਦਾ ਬਹੁਤ ਵਧੀਆ, ਬਹੁਤ ਵਧੀਆ ਹੋ ਗਿਆ। ਰਾਜੇ ਨੂੰ ਬੜਾ ਗੁੱਸਾ ਚੜ੍ਹਿਆ, ਕਹਿੰਦਾ ਮੇਰਾ ਅੰਗੂਠਾ ਕੱਟਿਆ ਗਿਆ ਅਤੇ ਇਹ ਕਹਿੰਦਾ ਬਹੁਤ ਵਧੀਆ ਹੋਇਆ, ਇਹ 'ਚ ਵਧੀਆ ਕਿਹੜਾ ਹੈ, ਨੁਕਸਾਨ ਹੋਇਆ ਮੇਰਾ। ਕਹਿੰਦਾ ਇਹਨੂੰ ਚੱਕ ਕੇ ਜੇਲ੍ਹ 'ਚ ਬੰਦ ਕਰ ਦਿਓ। ਹੁਣ ਉਹ ਵਜ਼ੀਰ ਨੂੰ ਨਾ ਜੇਲ੍ਹ 'ਚ ਬੰਦ ਕਰ ਦਿੱਤਾ।
ਹੁਣ ਇੱਕ ਦਿਨ ਰਾਜਾ ਨਾ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਗਿਆ। ਉੱਥੇ ਕਾਫੀ ਸਮਾਂ ਲੱਗ ਗਿਆ, ਰਾਤ ਪੈ ਗਈ ਅਤੇ ਰਾਜਾ ਇਕੱਲਾ ਰਹਿ ਗਿਆ। ਉੱਥੇ ਕੋਈ ਸ਼ਿਕਾਰੀ ਸੀ, ਉਹ ਕਿਸੇ ਬੰਦੇ ਨੂੰ ਲੱਭ ਰਹੇ ਸੀ, ਉਹਨਾਂ ਨੇ ਉਹਦੀ ਬਲੀ ਦੇਣੀ ਸੀ ਬੰਦੇ ਦੀ। ਉਹ ਰਾਜੇ ਨੂੰ ਫੜ ਫੜ ਲਿਆ ਉਹਨਾਂ ਨੇ, ਸ਼ਿਕਾਰੀਆਂ ਨੇ। ਰਾਜੇ ਨੂੰ ਫੜ ਕੇ ਲੈ ਗਏ ਅਤੇ ਉਹ ਜਦੋਂ ਬਲੀ ਦੇਣ ਲੱਗੇ ਅਤੇ ਜਦੋਂ ਉਹਨਾਂ ਨੇ ਦੇਖਿਆ ਵੀ ਰਾਜੇ ਦਾ ਅੰਗੂਠਾ ਨਹੀਂ ਹੈ, ਰਾਜੇ ਦਾ ਅੰਗੂਠਾ ਕੱਟਿਆ, ਅਤੇ ਉਹ ਕਹਿੰਦੇ ਵੀ ਜਿਹੜੇ ਮਨੁੱਖ ਦਾ ਅੰਗ ਕੱਟਿਆ ਹੋਵੇ ਉਹਦੀ ਬਲੀ ਨਹੀਂ ਲੱਗਦੀ। ਕਹਿੰਦੇ ਇਹਨੂੰ ਛੱਡ ਦਿਓ, ਇਹਦੀ ਜ਼ਰੂਰਤ ਨਹੀਂ। ਜਦੋਂ ਰਾਜੇ ਨੂੰ ਛੱਡ ਦਿੱਤਾ ਅਤੇ ਰਾਜੇ ਨੂੰ ਉਹਨੂੰ ਬੜੀ ਵਜ਼ੀਰ ਦੀ ਗੱਲ ਚੇਤੇ ਆਈ ਵੀ ਰਾ ਵਜ਼ੀਰ ਕਹਿੰਦਾ ਹੁੰਦਾ ਸੀ ਬਹੁਤ ਵਧੀਆ ਹੋਇਆ, ਜੋ ਕਰਦਾ ਪਰਮਾਤਮਾ ਚੰਗਾ ਕਰਦਾ ਮੈਨੂੰ। ਅਤੇ ਜਦੋਂ ਉਹ ਵਜ਼ੀਰ ਨੂੰ ਕੋਲ ਗਿਆ, ਕਹਿੰਦਾ ਵਜ਼ੀਰ ਨੂੰ ਛੱਡ ਦਿਓ ਅਤੇ ਮੇਰੇ ਕੋਲ ਬੁਲਾਓ। ਵਜ਼ੀਰ ਨੂੰ ਉਹ ਕਹਿਣ ਲੱਗਾ ਵੀ ਜਦੋਂ ਮੈਂ ਤੈਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਸੀ ਤੂੰ ਉਦੋਂ ਹੀ ਕਹਿੰਦਾ ਸੀ ਬਹੁਤ ਵਧੀਆ, ਪਰਮਾਤਮਾ ਜੋ ਕਰਦਾ ਚੰਗਾ ਕਰਦਾ। ਕਹਿੰਦਾ ਰਾਜਾ ਜੀ, ਇਹ ਵੀ ਬਹੁਤ ਵਧੀਆ ਹੋਇਆ ਕਿਉਂਕਿ ਆਪਾਂ ਦੋਵਾਂ ਨੇ ਸ਼ਿਕਾਰ ਖੇਡਣ ਜਾਣਾ ਸੀ, ਜੇ ਮੈਂ ਤੁਹਾਡੇ ਨਾਲ ਜਾਂਦਾ ਤਾਂ ਮੇਰਾ ਤਾਂ ਕੋਈ ਅੰਗ ਨਹੀਂ ਕੱਟਿਆ ਸੀਗਾ, ਫਿਰ ਉਹਨੇ ਮੇਰੀ ਬਲੀ ਚਾੜ੍ਹ ਦੇਣੀ ਸੀ। ਇਸ ਕਰਕੇ ਪਰਮਾਤਮਾ ਨੇ ਮੇਰਾ ਵੀ ਫਾਇਦਾ ਕਰਤਾ, ਤੁਹਾਡਾ ਵੀ ਫਾਇਦਾ ਕਰਤਾ। ਜੋ ਵੀ ਪਰਮਾਤਮਾ ਕਰਦਾ ਉਹਦੇ ਹੁਕਮ ਦੇ ਵਿੱਚ ਰਹਿਣਾ ਹੈ। ਕਦੇ ਵੀ ਸਾਨੂੰ ਸਾਡੀ ਮੱਤ ਥੋੜ੍ਹੀ ਆ, ਪਰ ਪਰਮਾਤਮਾ ਜਿਹੜਾ ਉਹ ਸਾਰਿਆਂ ਵਾਸਤੇ ਵਧੀਆ ਕਰਦਾ। ਉਹਨੇ ਸਾਰੇ ਜੀਵ ਜੰਤ ਜੀਵ ਜੰਤੂਆਂ ਨੂੰ ਦੇਖਣਾ ਹੈ, ਅਸੀਂ ਆਪਣੇ ਇਕੱਲੇ ਪਰਿਵਾਰ ਨੂੰ ਦੇਖਣਾ ਹੈ। ਇਸ ਕਰਕੇ ਪਿਆਰਿਓ, ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਾ ਹਮੇਸ਼ਾ ਹੀ। ਜਦੋਂ ਆਪਾਂ ਅਰਦਾਸ ਕਰਦੇ ਹਾਂ, ਲਾਸਟ ਵਿੱਚ ਕੀ ਬੋਲਦੇ ਹਾਂ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਕਰਨਾ ਅਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਆਪਣੇ ਆਪ ਨੂੰ ਚੰਗਾ ਮਹਿਸੂਸ ਕਰਨਾ ਹੈ ਕਿ ਮੈਂ ਚੰਗਾ ਹਾਂ। ਜੇ ਬਿਮਾਰ ਹੋ ਗਏ ਤਾਂ ਵੀ ਚੰਗਾ ਹੀ ਕਹਿਣਾ ਹੈ। ਸੋ ਜੋ ਅੱਜ ਦਾ ਆਪਣਾ ਵਿਸ਼ਾ, ਇਸ 'ਤੇ ਅਮਲ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।